ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਰੂਪ ਸਾਧ ਸੰਗਤ ਜੀ, ਸਮੁੱਚਾ ਸੰਸਾਰ ਇਸ ਗੱਲ ਨੂੰ ਜਾਣਦਾ ਹੈ ਕਿ ਪੰਜਾਬ ਮਿਹਨਤਕਸ਼ ਕਿਸਾਨਾਂ, ਅਨਾਜ ਦੇ ਭੰਡਾਰਾਂ ਤੇ ਗੁਰੂ ਪੀਰਾਂ ਦੀ ਨਿਵਾਜੀ ਹੋਈ ਧਰਤੀ ਹੈ। ਪਰ ਇਸ ਵੇਲੇ ਜੋ ਹਾਲਾਤ ਬਣੇ ਹੋਏ ਨੇ, ਹੜ੍ਹਾਂ ਦੀ ਮਾਰ ਦੇ ਹੇਠ ਉਹ ਧਰਤੀ ਦਬ ਚੁੱਕੀ ਹੈ। ਪਿੰਡਾਂ ਦੇ ਪਿੰਡ ਰੁੜ ਚੁੱਕੇ ਨੇ, ਕਿਸਾਨਾਂ ਦੀਆਂ ਖੜ੍ਹੀਆਂ ਫਸਲਾਂ ਬਰਬਾਦ ਹੋ ਚੁੱਕੀਆਂ ਨੇ, ਹਜ਼ਾਰਾਂ ਔਰਤਾਂ, ਬੱਚੇ, ਬਜ਼ੁਰਗ ਬੇਸਹਾਰਾ, ਬੇਘਰ ਹੋ ਚੁੱਕੇ ਨੇ। ਕਦੀ ਉਹ ਕਿਸਾਨ ਜਿਨ੍ਹਾਂ ਦੇ ਹੱਥਾਂ ਦਾ ਅਨਾਜ ਸਾਰਾ ਸੰਸਾਰ ਖਾਂਦਾ ਹੈ, ਅੱਜ ਉਹ ਹੱਥ ਮਦਦ ਵੱਲ ਤੱਕ ਰਹੇ ਨੇ। ਸੋ ਆਪਾਂ ਸਾਰਿਆਂ ਨੇ ਉਹਨਾਂ ਦੇ ਭੈਣ ਭਰਾ ਬਣ ਕਰਕੇ, ਬਹੁਤ ਵੱਡੇ ਜਿੰਨੇ ਵੀ ਸੰਸਾਰ ਦੀਆਂ ਹਸਤੀਆਂ ਨੇ, ਸਾਰੇ ਹੀ ਮਦਦ ਵਾਸਤੇ ਅੱਗੇ ਆਏ ਨੇ। ਪਰ ਆਪਾਂ ਸਾਰੇ ਭਾਵੇਂ ਛੋਟੇ ਵੱਡੇ ਜਿੱਥੇ ਵੀ ਆਪਾਂ ਬੈਠੇ ਹਾਂ, ਆਪਾਂ ਆਪਣੇ ਫਰਜ਼ ਪਹਿਚਾਣੀਏ, ਮਦਦ ਦੇ ਵਾਸਤੇ ਅਗਾਂਹ ਆਈਏ। ਜਿੱਥੇ ਵੀ ਕੋਈ ਬੈਠਾ ਹੈ, ਉੱਥੋਂ ਦੀਆਂ ਵੀਡੀਓ ਦੇਖ ਕੇ, ਉੱਥੋਂ ਦੇ ਹਾਲਾਤਾਂ ਨੂੰ ਦੇਖ ਕੇ ਹਰ ਇੱਕ ਦਾ ਹਿਰਦਾ ਜਿਹੜਾ ਉਹ ਦੁੱਖ ਦੇ ਨਾਲ ਭਰਦਾ ਹੈ, ਹੰਝੂ ਵਹਿੰਦੇ ਨੇ। ਅਸੀਂ ਵੀ ਭਾਵੇਂ ਦੇਸ਼ ਤੋਂ ਬਾਹਰ ਵਿਦੇਸ਼ਾਂ ਵਿੱਚ ਬੈਠੇ ਹਾਂ, ਪਰ ਸਾਡਾ ਵੀ ਮਨ, ਸੁਰਤ, ਧਿਆਨ, ਖਿਆਲ ਹਰ ਵੇਲੇ ਉਹਨਾਂ ਹੜ੍ਹਾਂ ਵਿੱਚ ਆਏ ਹੋਏ ਲੋਕਾਂ ਦੇ ਦੁੱਖਾਂ ਦੇ ਵਿੱਚ ਸ਼ਾਮਿਲ ਹੈ। ਮਦਦ ਕਰਦੇ ਹੋਏ ਉਹਨਾਂ ਨੌਜਵਾਨਾਂ ਦੇ ਨਾਲ ਸੁਰਤ ਕਰਕੇ ਹਰ ਵੇਲੇ ਅਸੀਂ ਸਭ ਕੁਝ ਮਹਿਸੂਸ ਕਰ ਰਹੇ ਹਾਂ। ਸੋ ਬੇਨਤੀ ਇਹ ਹੈ ਕਿ ਆਪਾਂ ਜਿੰਨਾ ਵੀ ਜਿਸੇ ਤੋਂ ਹੋ ਸਕਦਾ ਹੈ, ਆਪਾਂ ਮਾਇਆ ਕਰਕੇ, ਰਸਦ ਕਰਕੇ ਜਾਂ ਸਰੀਰ ਕਰਕੇ ਉੱਥੇ ਹਾਜ਼ਰ ਹੋ ਕਰਕੇ ਵੱਧ ਤੋਂ ਵੱਧ ਸੇਵਾ ਕਰੀਏ। ਉਹਨਾਂ ਦਾ ਦੁੱਖ ਸਾਡਾ ਆਪਣਾ ਦੁੱਖ ਹੈ। ਸੋ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ। ਬਾਕੀ ਜਿਹੜੇ ਵੀਰ ਸੇਵਾ ਕਰ ਰਹੇ ਨੇ, ਅਰਦਾਸ ਕਰਦੇ ਹਾਂ ਅਕਾਲ ਪੁਰਖ ਪਰਮੇਸ਼ਰ ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਜਿਨ੍ਹਾਂ ਨੇ ਇਸ ਹੜ੍ਹ ਦੇ ਵਿੱਚ ਆਪਣਿਆਂ ਨੂੰ ਗਵਾਇਆ, ਉਹਨਾਂ ਨੂੰ ਗੁਰੂ ਪਾਤਸ਼ਾਹ ਹਿੰਮਤ ਧੀਰਜ ਬਖਸ਼ਣ। ਜਿਨ੍ਹਾਂ ਕਿਸਾਨਾਂ ਦੀਆਂ ਫਸਲਾਂ ਹੜ੍ਹ ਗਈਆਂ, ਉਹਨਾਂ ਖੇਤਾਂ ਵਿੱਚ ਅਕਾਲ ਪੁਰਖ ਫਿਰ ਤੋਂ ਖੁਸ਼ਹਾਲੀ ਬਖਸ਼ਣ। ਇਹੀ ਅਰਦਾਸ ਕਿ ਜਿਹੜੇ ਰੋਗੀ ਹਨ, ਉਹਨਾਂ ਨੂੰ ਗੁਰੂ ਮਹਾਰਾਜ ਤੰਦਰੁਸਤੀਆਂ ਬਖਸ਼ਿਸ਼ ਕਰਨ। ਆਪਾਂ ਸਾਰੇ ਇੱਕ ਦੂਜੇ ਨਾਲ ਖੜ੍ਹ ਰਹੇ ਹਾਂ। ਜਿੰਨਾ ਹੋ ਸਕੇਗਾ ਸਮੇਂ ਦੇ ਨਾਲ ਵਾਪਸ ਜਾ ਕਰਕੇ ਜਿੰਨੇ ਜੋਗਾ ਗੁਰੂ ਸਾਹਿਬ ਕਰਨਗੇ, ਜ਼ਰੂਰ ਆਪ ਸੰਗਤਾਂ ਦੇ ਚਰਨਾਂ ਵਿੱਚ ਭੇਟ ਕਰਾਂਗੇ। ਹੋਰ ਵੀ ਜਿੰਨੇ ਸੰਸਾਰ ਦੇ ਵਿੱਚ ਗੁਰੂ ਨਾਨਕ ਦੇ ਘਰ ਦੀ ਸੇਵਾ ਕਰਨ ਵਾਲੇ ਰਾਗੀ, ਪ੍ਰਚਾਰਕ, ਕਥਾਵਾਚਕ ਜੋ ਵੀ ਸੇਵਾ ਨਿਭਾਉਂਦੇ ਨੇ, ਜਿੱਥੇ ਹੋਰ ਹਸਤੀਆਂ ਪੰਜਾਬ ਦੀ ਬਾਂਹ ਫੜਨ ਵਾਸਤੇ ਅੱਗੇ ਆਈਆਂ ਨੇ, ਮੈਂ ਆਪਣੇ ਭੈਣਾਂ ਭਰਾਵਾਂ, ਭਾਈਚਾਰੇ ਦੇ ਵੀਰਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਭਾਵੇਂ ਇਹ ਸੱਚ ਹੈ ਕਿ ਆਪਣੇ ਗੁਜ਼ਾਰੇ ਬੜੀ ਮੁਸ਼ਕਲ ਨਾਲ ਚੱਲਦੇ ਨੇ, ਪਰ ਫਿਰ ਵੀ ਜਿਸ ਪੰਜਾਬ ਦੀ ਧਰਤੀ ਤੇ ਜਦੋਂ ਆਪਾਂ ਕਥਾ ਵਾਰਤਾ ਕਰਦੇ ਹਾਂ, ਸਟੇਜਾਂ ਤੇ ਗੁਰੂ ਮਹਾਰਾਜ ਦੀ ਤਾਬਿਆ ਬੈਠਦੇ ਹਾਂ ਤੇ ਉੱਥੋਂ ਦੀਆਂ ਸੰਗਤਾਂ ਆਪਣੀ ਝੋਲੀ 'ਚ ਕਿੰਨਾ ਕੁਛ ਪਾਉਂਦੀਆਂ ਨੇ, ਤਾਂ ਜੇ ਅੱਜ ਉੱਥੇ ਕੋਈ ਸਮਾਂ ਬਣਿਆ, ਆਪਾਂ ਜਿੰਨੇ ਵੀ ਜੋਗੇ ਹਾਂ, ਆਪਾਂ ਜ਼ਰੂਰ ਉੱਥੇ ਆਪਣੀ ਸੇਵਾ ਜਿਹੜੀ ਹੈ ਉਹ ਜਾ ਕਰਕੇ ਕਰੀਏ ਜਾਂ ਜਾ ਕਰਕੇ ਪਹੁੰਚਾਈਏ। ਗੁਰੂ ਘਰਾਂ ਦੇ ਵਿੱਚ ਅੰਮ੍ਰਿਤ ਵੇਲੇ ਨਿਤਨੇਮ ਦੇ ਵਿੱਚ ਪੰਜਾਬ ਤੇ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਜਿਹੜੀ ਹੈ ਉਹ ਆਪਾਂ ਸ਼ਾਮਲ ਕਰੀਏ। ਜਿਸ ਤਰ੍ਹਾਂ ਵੇਖਣ ਦੇ ਵਿੱਚ ਆਉਂਦਾ ਹੈ, ਬਾਲੀਵੁੱਡ ਦੀਆਂ ਹਸਤੀਆਂ ਜਾਂ ਹੋਰ ਪੰਜਾਬ ਦੇ ਨਾਮੀ ਜਿਨ੍ਹਾਂ ਨੂੰ ਪਰਮਾਤਮਾ ਨੇ ਬੜੀ ਮਾਇਆ ਦਿੱਤੀ, ਕਿਸੇ ਨੇ ਕਈ ਘਰਾਂ ਦੀ ਜ਼ਿੰਮੇਵਾਰੀ ਚੁੱਕੀ ਹੈ, ਕਿਸੇ ਨੇ ਕਈ ਪਿੰਡਾਂ ਦੀ ਜ਼ਿੰਮੇਵਾਰੀ ਚੁੱਕ ਲਈ ਹੈ। ਜਿਨ੍ਹਾਂ ਨੂੰ ਮਹਾਰਾਜ ਨੇ ਮਾਇਆ ਦਿੱਤੀ ਹੈ, ਉਹ ਬੜੀਆਂ ਵੱਡੀਆਂ ਸੇਵਾਵਾਂ ਕਰ ਰਹੇ ਨੇ। ਪਰ ਇਹਦੇ ਵਿੱਚ ਇਹ ਵੀ ਬੇਨਤੀ ਹੈ, ਇਹ ਤਕਰੀਬਨ 2 ਸਾਲ ਪਹਿਲਾਂ ਵੀ ਆਪਣੇ ਨਾਲ ਹੋਇਆ, ਐਤਕੀ ਫਿਰ ਹੋਏਗਾ। ਸੁਝਾਅ ਦੇ ਤੌਰ ਤੇ ਬੇਨਤੀ ਮਨ ਦੇ ਵਿੱਚ ਆਉਂਦੀ ਹੈ ਕਿ ਜੇ ਇੰਨੀਆਂ ਵੱਡੀਆਂ ਸੇਵਾਵਾਂ ਜਿਨ੍ਹਾਂ ਦੇ ਕੋਲ ਮਾਇਆ ਪਰਮਾਤਮਾ ਦਿੱਤੀ ਉਹਨਾਂ ਨੇ ਲੈ ਲਈਆਂ ਨੇ, ਤਾਂ ਇਹ ਵੀ ਜੇ ਜ਼ਿੰਮੇਵਾਰੀਆਂ ਚੁੱਕ ਲਈਆਂ ਜਾਣ ਕਿ ਜਦੋਂ ਪਾਣੀ ਉਤਰ ਜਾਏਗਾ ਤਾਂ ਕੋਈ 500 ਮੀਟਰ ਜਾਂ ਕੋਈ 1 ਕਿਲੋਮੀਟਰ ਬੰਨ੍ਹ ਆਪਣੀ ਆਪਣੀ ਜੇ ਸੇਵਾ ਲੈ ਲੈਣ ਵੀ ਅਸੀਂ 1 ਕਿਲੋਮੀਟਰ ਬੰਨ੍ਹ ਪੱਕਾ ਕਰਨ ਦੀ ਸੇਵਾ ਕਰਾਂਗੇ ਜਾਂ ਕੋਈ ਅੱਧਾ ਕਿਲੋਮੀਟਰ ਬੰਨ੍ਹ ਪੱਕਾ ਕਰਨ ਦੀ ਸੇਵਾ ਕਰੇ, ਤਾਂ ਮੈਨੂੰ ਇਸ ਤਰ੍ਹਾਂ ਲੱਗਦਾ ਹੈ ਵੀ ਜਿੰਨੀਆਂ ਵੀ ਸਾਡੀਆਂ ਵੱਡੀਆਂ ਨਾਮੀ ਹਸਤੀਆਂ ਨੇ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਨੇ, ਜੋ ਥੋੜ੍ਹੀ ਥੋੜ੍ਹੀ ਸੇਵਾ ਵੀ ਲੈਣਗੇ ਤਾਂ ਸਾਰੇ ਬੰਨ੍ਹ ਪੱਕਾ ਹੋ ਜਾਏਗਾ। ਆਉਣ ਵਾਲੇ ਸਮੇਂ ਦੇ ਅੰਦਰ ਦੁਬਾਰਾ ਸਾਨੂੰ ਇਸ ਤਰ੍ਹਾਂ ਦੀਆਂ ਆਫਤਾਂ ਤੇ ਮੁਸੀਬਤਾਂ ਦਾ ਸਾਹਮਣਾ ਜਿਹੜਾ ਨਹੀਂ ਕਰਨਾ ਪਵੇਗਾ। ਸੋ ਇਹੀ ਬੇਨਤੀ ਹੈ, ਆਪਾਂ ਸਾਰੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਧਰਮਾਂ ਦੇ ਝਗੜਿਆਂ ਤੋਂ ਉੱਪਰ ਉੱਠ ਕੇ, ਈਰਖਾਬਾਜ਼ੀ ਤੋਂ ਉੱਪਰ ਉੱਠ ਕੇ ਨਾ ਕਿਸੇ ਨੂੰ ਨੀਵਾਂ ਦਿਖਾਈਏ ਤੇ ਇੱਕ ਦੂਜੇ ਦੀ ਹਮਦਰਦੀ ਲਈਏ। ਤੇ ਨਾਲ ਕਦੀ ਉੱਥੇ ਦਰਸ਼ਕ ਨਾ ਬਣੋ। ਬੜੇ ਲੋਕਾਂ ਨੂੰ ਵੇਖੀਦਾ ਜਿਹੜੇ ਸਿਰਫ ਉੱਥੇ ਦਰਸ਼ਕ ਬਣ ਕੇ ਜਾ ਰਹੇ ਨੇ। ਇਹ ਕੋਈ ਤਮਾਸ਼ਾ ਨਹੀਂ ਆ ਰਿਹਾ, ਇਹ ਬਿਪਤਾ ਪਈ ਹੈ। ਇਸ ਬਿਪਤਾ ਦੇ ਵਿੱਚ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ। ਸੋ ਬੇਨਤੀ ਹੈ, ਆਪਾਂ ਸਾਰੇ ਵੱਧ ਤੋਂ ਵੱਧ ਉੱਥੇ ਪਹੁੰਚ ਕੇ ਜਿੰਨੇ ਜੋਗਾ ਵੀ ਕੋਈ ਹੈ ਉਹ ਆਪਣੀ ਸੇਵਾ ਦੇਵੇ, ਜਿਸ ਤਰ੍ਹਾਂ ਵੀ ਕੋਈ ਸੇਵਾ ਕਰ ਸਕਦਾ ਉਹ ਸੇਵਾ ਕਰੇ। ਆਪਣੇ ਨਿਤਨੇਮ ਦੇ ਵਿੱਚ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਸ਼ਾਮਲ ਕਰੀਏ, ਗੁਰੂ ਘਰ ਨਿਤਨੇਮ ਵਿੱਚ ਚੜ੍ਹਦੀ ਕਲਾ ਦੀ ਅਰਦਾਸ ਸ਼ਾਮਲ ਕਰੀਏ ਤੇ ਅਕਾਲ ਪੁਰਖ ਅੱਗੇ ਅਰਦਾਸ ਕਰੀਏ, ਸਤਿਗੁਰੂ ਜਗਤ ਜਲੰਦਾ ਰੱਖ ਲੈ, ਆਪਣੀ ਕਿਰਪਾ ਧਾਰ, ਜਿਤ ਦੁਆਰੈ ਉਬਰੈ ਤਿੱਤੈ ਲੇਹੁ ਉਬਾਰ। ਬੜੀ ਖੁਸ਼ੀ ਹੈ ਇਸ ਤਰ੍ਹਾਂ ਦੀਆਂ ਬਿਪਤਾ ਦੇ ਵਿੱਚ ਸਾਰੇ ਚੜ੍ਹਦੀ ਕਲਾ ਵਿੱਚ ਹਨ। ਆਪਾਂ ਅਰਦਾਸ ਕਰੀਏ ਕਿ ਮਹਾਰਾਜ ਸਾਰਿਆਂ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਹੌਸਲੇ ਬੁਲੰਦ ਰੱਖਣੇ ਤੇ ਸਦਾ ਅੰਗ ਸੰਗ ਸਹਾਈ ਹੋਣਾ। ਸੋ ਇੰਨੇ ਸ਼ਬਦ ਕਹਿ ਕੇ ਭੁੱਲਾਂ ਦੀ ਖਿਮਾ ਜੀ। ਮਹਾਰਾਜ ਕਿਰਪਾ ਕਰਨ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।